ਚੱਲ ਫਿਰ। ਹਾਂਜੀ ਮਿੱਤਰੋ, ਸਾਰੇ ਭਰਾਵਾਂ ਨੂੰ ਕਹੇ ਸਤਿ ਸ੍ਰੀ ਅਕਾਲ।
ਜੀ ਮਿੱਤਰੋ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸਾਰਿਆਂ ਦੇ ਕਬੂਤਰ ਠੀਕ ਆ, ਜਾਨਵਰ ਠੀਕ?
ਸਾਰਿਆਂ ਦੇ ਕਬੂਤਰ ਠੀਕ ਆ, ਜਾਨਵਰ।
ਘਰ ਪਰਿਵਾਰ ਠੀਕ ਆ?
ਘਰ ਪਰਿਵਾਰ ਠੀਕ ਆ।
ਤੇ ਅੱਜ ਆਪਾਂ ਲਵਾਉਣ ਲੱਗੇ ਆਂ ਕਬੂਤਰਾਂ ਨੂੰ ਧੁੱਪ ਆਪਣੇ ਨੂੰ।
ਅੱਜ ਅਸੀਂ ਕਬੂਤਰ ਲਾਉਣ ਲੱਗੇ ਧੁੱਪ।
ਕੌਣ ਕੌਣ ਲਵਾਈ ਜਾਂਦਾ ਕਿ ਧੁੱਪ ਆਪਦੇ ਕਬੂਤਰਾਂ ਨੂੰ, ਕਮੈਂਟ ਕਰਿਓ।
ਮੈਂ ਤੇ ਮਾਮਾ, ਇੱਕ ਪਰਮਵੀਰ ਬਾਈ।
ਨਹੀਂ, ਆਪਾਂ ਦਰਸ਼ਕਾਂ ਨੂੰ ਪੁੱਛਣਾ, ਤੂੰ ਮੈਨੂੰ ਨਹੀਂ ਦੱਸਣਾ। ਤੂੰ ਐਂ ਪੁੱਛ ਤੂੰ ਕਿ ਵੀ ਕੌਣ ਕੌਣ ਧੁੱਪ ਲਵਾਈ ਜਾਂਦਾ।
ਮਾਮਾ।
ਉਵੇਂ ਨਹੀਂ, ਹੁਣ ਬੋਲ।
ਕੌਣ ਕੌਣ ਆਪਣੇ ਕਬੂਤਰਾਂ ਨੂੰ ਧੁੱਪ ਲਵਾਈ ਜਾਂਦੇ ਆ?
ਚੱਲ।
ਹਾਂਜੀ, ਮੇਰਾ ਪਿੰਡ ਲੱਖਾ, ਮੇਰਾ ਨਾਮ ਲਖਵੀਰ ਆ, ਮੈਂ ਆਪਦੇ ਨਾਨਕੇ ਆਇਆ।
ਤੇ ਮੈਂ ਮਾਮੇ ਨਾਲ ਕਬੂਤਰ ਵੇਖੀ ਜਾਂਦਾ ਆਪਦੇ ਨਾਲ।
ਮੈਂ ਉਹਦੇ ਮਾਮੇ ਨਾਲ ਕਬੂਤਰ ਵੇਖੀ ਜਾਂਦਾ।
ਅਸੀਂ ਲਵਾਈ ਜਾਂਦੇ ਅੱਜ ਧੁੱਪ। ਕਹਿ।
ਹਰੀ।
ਤੂੰ ਕਹਿ ਅਸੀਂ ਕਬੂਤਰਾਂ ਨੂੰ ਧੁੱਪ ਲਵਾਈ ਜਾਂਦੇ ਅੱਜ।
ਅਸੀਂ ਕਬੂਤਰਾਂ ਨੂੰ ਧੁੱਪ ਲਾਈ ਜਾਂਦੇ।
ਤੇ ਹੁਣ ਕਰਨੇ ਆਪਾਂ ਖੁੱਡੇ ਸਾਫ਼।
ਅਸੀਂ ਹੁਣ ਕਰਦੇ ਹਾਂ ਖੁੱਡੇ ਸਾਫ਼।
ਤੇ ਆਪਣੇ ਚੈਨਲ ਨੂੰ ਕਹਿ ਸਬਸਕ੍ਰਾਈਬ ਕਰ ਲਿਓ।
ਸਾਡੇ ਚੈਨਲ ਲਾਈਕ ਕਰ ਦਿਓ।
ਲਾਈਕ ਨਹੀਂ, ਲਾਈਕ ਵੀ ਕਰਨਾ, ਸਬਸਕ੍ਰਾਈਬ ਵੀ ਕਹਿ ਦੇ।
ਉਹ ਕਹਿਣਾ ਹੀ ਨਹੀਂ।
ਬੈਲ ਆਈਕਨ ਕਹਿ ਵੀ, ਬੈਲ ਆਈਕਨ ਦਬਾ ਦਿਓ।
ਲਾਈਕ ਕਰਕੇ ਬੈਲ ਨਹੀਂ।
ਬੈਲ ਬੁੱਲ ਕਰ। ਕਹੀਂ ਕੀ ਕਹਿਣਾ? ਕਹੀਂ ਕੀ ਕਹਿਣਾ?
ਇਹ ਕਹਿਣਾ ਹੀ ਨਹੀਂ ਹੁੰਦਾ।
ਲਓ ਜੀ ਮਿੱਤਰੋ, ਕਰਤੀ ਹੈ ਜੀ ਬਲੌਗ ਦੀ ਸਟਾਰਟਿੰਗ। ਹੋਰ ਸਾਰਿਆਂ ਦੇ ਘਰ ਪਰਿਵਾਰ ਕਿਵੇਂ ਆ? ਤੇ ਲਵਾਉਣ ਲੱਗੇ ਅੱਜ ਕਬੂਤਰਾਂ ਨੂੰ ਆਪਣੇ ਨੂੰ ਧੁੱਪ। ਭਾਣਜਾ ਆਇਆ ਹੋਇਆ, ਇਹਦੀ ਇੰਟਰੋ ਤਾਂ ਤੁਸੀਂ ਲੈ ਲਈ। ਤੇ ਅੱਜ ਆਪਾਂ ਕਰਾਂਗੇ ਖੁੱਡੇ ਸਾਫ਼। ਖੁੱਡੇ ਸਾਫ਼ ਸੂਫ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਆਂ ਬਈ।
ਹਾਂਜੀ ਵੀ, ਕਰੀ ਜਾਂਦੇ ਨੇ ਖੁੱਡਿਆਂ ਦੀ ਸਫਾਈ। ਇੱਕ ਖੁੱਡਾ ਕਰਤਾ ਆ, ਦੂਸਰਾ ਤੇ ਹਜੇ ਤੀਸਰਾ ਰਹਿੰਦਾ। ਕਬੂਤਰ ਆਪਣੇ ਬਾਹਰ ਤਾੜੇ ਵੇ ਆ ਤੇ ਆਹ ਕਬੂਤਰ ਵੀ ਆਪਾਂ ਤਾੜਨਾ। ਤੈਨੂੰ ਤਾੜ ਦਈਏ ਵਿੱਚ?
ਤੈਨੂੰ ਤਾੜ ਗਈ।
ਮੈਨੂੰ ਕਿਉਂ ਤਾੜਾਂਗੇ, ਤੈਨੂੰ ਤਾੜਾਂਗੇ।
ਦੋਨਾਂ ਨੂੰ ਹੀ ਤਾੜਾਂਗੇ।
ਦੋਨਾਂ ਨੂੰ ਕਿਉਂ ਤਾੜਾਂਗੇ? ਤੇ ਆਪਾਂ ਇੱਥੋਂ ਸਮਾਨ ਜਿਹਾ ਚੱਕ ਦਈਏ, ਫਿਰ ਮਿਲਦੇ ਆ ਤੁਹਾਡੇ ਨਾਲ। ਹਾਂਜੀ ਵੀ, ਸਮਾਨ ਆਪਾਂ ਚੱਕਤਾ, ਕੁਛ ਵੀ ਨਹੀਂ ਰਿਹਾ। ਤੇ ਇੱਥੇ ਵੀ ਕਰਾਂਗੇ ਸਫਾਈ ਬਾਹਰੋਂ। ਤੇ ਆਹ ਇੱਕ ਸੀਸੀ ਜਿਹੀ ਰਹਿ ਗਈ, ਇਹਨੂੰ ਅੰਦਰ ਜੇ ਕਰ ਦਈਏ, ਇਹਨੂੰ ਇੱਥੇ ਖੜ੍ਹੀ ਕਰ ਦਿੰਨੇ ਆ।
ਤੇ ਆ ਬਾਈ ਜੀ ਹਜੇ ਕਬੂਤਰ ਹੀ ਦੇਖੀ ਜਾਂਦੇ ਨੇ। ਤਾਂ ਇੱਥੇ ਸਮਾਨ ਆਪਾਂ ਸਾਰਾ ਚਿੰਤਾ A to Z ਇੱਥੋਂ ਤਾਂ ਚੱਕਿਆ ਗਿਆ। ਤੇ ਬੱਠਲ ਬੱਠਲ ਫੜਾ ਦਈਏ ਬਈ। ਬੱਠਲ ਆਪਾਂ ਫੜਾਇਆ ਤੇ ਆ ਗੰਦ ਪੈਂਦੇ ਆ, ਮਿੱਟੀ ਚੱਕੀ ਜਾਂਦੇ ਆ ਡੈਡੀ, ਤੇ ਆਪਾਂ ਬਾਹਰ ਆ ਬੋਰੀ ਚ ਪਾ ਦਾਂਗੇ। ਹਾਂਜੀ ਵੀ ਆਹ ਖੁੱਡਾ ਦਿਖਾ ਦਈਏ ਤੁਹਾਨੂੰ। ਆਹ ਬਾਲਾ ਜਿਹਾ ਡਿੱਗ ਪਿਆ, ਮਾੜੇ ਮਾੜੇ ਹੀ ਰਹਿ ਗਏ। ਤੇ ਡੈਡੀ ਨੂੰ ਆਪਾਂ ਤਾੜਤਾ ਅੰਦਰ, ਤੇ ਆਹ ਵੀ ਦਿਖਾ ਦਈਏ ਤੁਹਾਨੂੰ ਅੰਦਰੋਂ। ਇਹ ਤੇ ਜਿੰਦਾ ਲੱਗਿਆ ਵਾ। ਤੇ ਤੂੰ ਕਿਹੜਾ ਖੁੱਡਾ ਸਾਫ਼ ਕਰੇਗਾ?
ਤੂੰ।
ਮੈਂ ਤਾਂ ਉਹ ਕਰਤਾ। ਹਾਂਜੀ ਵੀ ਬੋਰੀ 'ਚ ਆਪਾਂ ਆ ਕੂੜਾ ਆ ਪਾਤਾ, ਖੰਭ ਖੁੰਭ ਜਿਹੜੀ ਮਿੱਟੀ ਜੀ ਹੈਗੀ ਐ। ਤੇ ਹੁਣ ਆਪਾਂ ਥੱਲਿਓਂ ਪਾਣੀ ਦੀ ਬਾਲਟੀ ਭਰ ਲਿਆਈਏ। ਬਾਲਟੀ ਆਪਾਂ ਲੈ ਲਈ ਬਈ, ਤੇ ਚੱਲੀਏ ਤਾਂ। ਆਇਆ ਫਿਰ ਰੋਟੀ ਖਾਣੀ ਆ? ਆਇਆ ਰੋਟੀ ਖਾਈਏ।
ਹਾਂਜੀ ਮਿੱਤਰੋ, ਖੁੱਡਿਆਂ ਦੀ ਆਪਾਂ ਕਰਤੀ ਹੈ ਸਫਾਈ ਤੇ ਬਾਹਰੋਂ ਵੀ ਸਾਰੀ ਸਫਾਈ ਕਰਤੀ ਆਪਾਂ। ਤੇ ਹੁਣ ਆਪਾਂ ਕਬੂਤਰ ਤਾੜ ਦਿੰਦੇ ਆ ਬਾਈ ਆਪਾਂ ਅੰਦਰ ਆਪਣੇ। 11 ਵੱਜ ਚੁੱਕੇ ਆ। ਕੀ ਆ ਲਿਆਂਦਾ ਜੀ ਆਪਾਂ ਮੈਟ, ਜਾਲਾਂ 'ਚ ਵਸਾਵਾਂਗੇ ਹੁਣ ਇਹਨੂੰ। ਲਓ ਜੀ ਵਸਾਤਾ, ਦੇਖੋ ਕੱਪੜਾ ਆਪਾਂ ਲਾਲ। ਦੂਜੇ ਪਿੰਜਰੇ 'ਚ ਵੀ ਲਾਉਨੇ ਆਪਾਂ। ਲਓ ਜੀ, ਇਹ 'ਚ ਵੀ ਵਸਾਤਾ ਆਪਾਂ। ਕਬੂਤਰ ਹੈਗੇ ਬਾਈ ਆਪਣੇ ਅੱਜ ਰੈਸਟ ਤੇ, ਤੇ ਆਪਾਂ ਇਹਨਾਂ ਨੂੰ ਕਬੂਤਰਾਂ ਨੂੰ ਬਦਾਮ ਪਾ ਦਈਏ। ਇੱਕ ਆਹ ਬੈਠੀ ਆ, ਇੱਕ ਆਹ ਬੈਠੀ ਆ। ਸ਼ਾਕੀ ਛੱਡਤੀਆਂ ਬਈ ਕਬੂਤਰਾਂ, ਧਰ ਦਈਏ ਬਦਾਮ ਇਹਨਾਂ ਨੂੰ।
ਬਦਾਮ ਬਦੂਮ ਖਾ ਲਿਆ ਬਾਈ ਕਬੂਤਰੀਆਂ ਨੇ, ਛੱਡ ਦਈਏ ਖੁੱਡੇ 'ਚ ਇਹਨਾਂ ਨੂੰ। ਤੇ ਦਾਣੇ ਹਜੇ ਠਹਿਰ ਕੇ ਪਾਵਾਂਗੇ ਆਪਾਂ ਇਹਨਾਂ ਨੂੰ। ਲਓ ਜੀ, ਹੁਣ ਕਬੂਤਰਾਂ ਨੂੰ ਦਾਣੇ ਪਾਣੀ ਧਰਨ ਲੱਗੇ ਆ। ਦੋ ਟਰੇਆਂ ਦੇ ਵਿੱਚ ਕੱਲੀ ਕਣਕ ਆ ਤੇ ਇੱਕ ਦੇ ਵਿੱਚ ਸਰੋਂ ਆ। ਧਰ ਦਈਏ ਬਾਈ ਕਬੂਤਰਾਂ ਨੂੰ। ਪਾਣੀ ਆਪਾਂ ਪਹਿਲਾਂ ਧਰਤਾ ਸੀਗਾ। ਲਓ ਜੀ, ਦਾਣੇ ਪਾਣੀ ਧਰਤੇ ਆ। ਤੇ ਕਬੂਤਰ ਅੱਜ ਬਾਈ ਕੋਈ ਵੀ ਨਹੀਂ ਛੱਡਿਆ ਸੀ ਆਪਾਂ, ਸਾਰੇ ਕਬੂਤਰ ਰੈਸਟ ਤੇ ਅੱਜ। ਹਾਂਜੀ, ਹੁਣ ਕਰਦੇ ਜੀ ਆਪਾਂ ਰੈਸਟ 2 ਘੰਟੇ। ਆ ਜਾ ਉਰੇ ਇੱਧਰ ਕੈਮਰੇ 'ਚ। ਤੇ ਆ ਪਈ ਆਪਣੀ ਚਾਹ, ਚਾਹ ਚੂ ਪੀ ਕੇ ਤੇ ਸੌਂਦੇ ਆ 2 ਘੰਟੇ ਹੁਣ। ਤੇ ਰਾਤ ਨੇ ਕਰਾਂਗੇ ਗੱਲਬਾਤ ਕੋਈ ਨਾ। ਓਕੇ ਜੀ। ਹਾਂਜੀ, ਹੁਣ ਆਪਾਂ ਕਬੂਤਰਾਂ ਨੂੰ ਦੇਣ ਲੱਗੇ ਆਪਣੇ ਨੂੰ ਲੱਸੀ। 20-20 ml ਇੱਕ ਕਬੂਤਰ ਨੂੰ ਦੇਵਾਂਗੇ। ਤੇ ਲੱਸੀ ਦੇ ਵਿੱਚ ਆਪਾਂ ਇੱਕ ਚੂੰਡੀ ਫਟਕੜੀ ਦੀ ਪਾਈ ਹੈ। ਇਹਦੇ ਨਾਲ ਫਾਇਦਾ ਬਾਈ, ਜਿਹੜੇ ਕਬੂਤਰਾਂ ਦੇ ਮੜੱਪ ਨਿਕਲਦੇ ਆ ਜਦੋਂ, ਉਦੋਂ ਜ਼ਖਮ ਹੋ ਜਾਂਦੇ ਆ, ਤੇ ਇਹ ਦੇਣ ਨਾਲ ਸੈੱਟ ਹੋ ਜਾਂਦੇ ਆ ਕਬੂਤਰ। ਤੇ ਅੱਜ ਦੀ ਵੀਡੀਓ ਬਾਈ ਆਪਾਂ ਕਰਨ ਲੱਗੇ ਹਾਂ ਸਮਾਪਤ। ਤੇ ਆਪਣੇ ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ ਬਾਈ, ਤੇ ਲੱਸੀ ਜ਼ਰੂਰ ਦਿਆ ਕਰੋ ਬਾਈ ਆਪਣੇ ਕਬੂਤਰਾਂ ਨੂੰ ਦਵਾਈ ਲਾਉਣ ਤੋਂ ਬਾਅਦ। ਧੰਨਵਾਦ ਬਾਈ ਸਾਰੇ ਭਰਾਵਾਂ ਦਾ।